ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਉਸ ਦਿਨ ਆਸਮਾਨ ਤੇ ਅਜੀਬ ਜਿਹੀ ਖਾਮੋਸ਼ੀ ਛਾਈ ਹੋਈ ਸੀ ਔਰ ਮਹੀਨਿਆਂ ਤੱਕ ਇੱਕ ਬੂੰਦ Barish ਨਹੀਂ ਗਿਰੀ ਸੀ। ਸੋਕੇ ਨੇ ਪੂਰੇ ਇਲਾਕੇ ਨੂੰ ਜਿਵੇਂ ਜਕੜ ਲਿਆ ਸੀ ਔਰ ਮਿੱਟੀ ਇੰਨੀ ਸਖਤ ਹੋ ਚੁੱਕੀ ਸੀ ਕਿ ਕਦਮ ਰੱਖਣ ਤੇ ਜਿਹੜੀ ਧੂੜ ਵੀ ਨਹੀਂ ਉੱਡਦੀ ਸੀ ਬਾਬਾ ਜੀ, ਇੰਨੀ ਸਖਤ ਹੋ ਚੁੱਕੀ, ਬਸ ਦਰਾਰਾਂ ਰਹਿ ਗਈਆਂ ਸੀ ਜ਼ਮੀਨ 'ਚ। ਅੱਛਾ, ਪਿੰਡ ਦੇ ਕੂਏ ਜਿਹੜੇ ਸੁੱਕ ਚੁੱਕੇ ਸਨ ਤੇ ਤਲਾਬਾਂ ਦਾ ਪਾਣੀ ਖਤਮ ਹੋ ਗਿਆ ਸੀ ਤੇ ਨਦੀਆਂ ਦੀ ਰੇਤ ਤੇਜ਼ ਧੁੱਪ 'ਚ ਜਿਹੜੀ ਹੈ ਉਹ ਝਟਕ ਰਹੀ ਸੀ। ਲੋਕ ਸਵੇਰੇ ਉੱਠਦੇ ਹੀ ਆਸਮਾਨ ਵੇਖਦੇ ਹੋਏ ਸ਼ਾਇਦ ਕੋਈ ਬੱਦਲ ਦਿਖ ਜਾਵੇ, ਸੋਕਾ ਪੈ ਜਾਣਾ ਜਿਹਨੂੰ ਕਹਿੰਦਾ ਹੈ, ਕਾਲ ਪੈ ਜਾਣਾ। ਪਰ ਆਸਮਾਨ ਤਾਂ ਜਿਵੇਂ ਰੁੱਸ ਚੁੱਕਿਆ ਸੀ। ਕਿਸਾਨਾਂ ਦੀ ਹਾਲਤ ਸਭ ਤੋਂ ਵਿਗੜੀ ਹੋਈ ਸੀ। ਫਸਲਾਂ ਖਰਾਬ ਹੋ ਚੁੱਕੀਆਂ ਸਨ ਤੇ ਜਿਨ੍ਹਾਂ ਖੇਤਾਂ ਤੇ ਕਦੇ ਹਰਿਆਲੀ ਨੱਚਦੀ ਸੀ ਬਾਬਾ ਜੀ, ਉਹ ਹੁਣ ਸਿਰਫ ਬੇਜਾਨ ਖੇਤ ਪਏ ਸੀ। ਇੱਕ ਕਿਸਾਨ ਨੇ ਆਪਣੇ ਸੁੱਕ ਚੁੱਕੇ ਜਿਹੜੇ ਪੌਦੇ ਸਨ, ਉਹਨਾਂ ਨੂੰ ਹੱਥ 'ਚ ਲੈ ਕੇ ਰੋਂਦੇ ਹੋਏ ਕਹਿੰਦਾ ਵੀ ਸਾਡੀ ਮਿਹਨਤ, ਸਾਡੀ ਉਮੀਦ ਸਭ ਖਤਮ ਹੋ ਗਈਆਂ ਬਾਬਾ ਜੀ। ਤੇ ਉਹਦੇ ਅੱਥਰੂ ਫਸਲਾਂ ਤੇ ਗਿਰਦੇ, ਪਰ ਧਰਤੀ ਇੰਨੀ ਪਿਆਸੀ ਔਰ ਇੰਨੀ ਪਿਆਸ ਨਾਲ ਸੁੱਕ ਚੁੱਕੀ ਸੀ ਕਿ ਅੱਥਰੂ ਵੀ ਇਸ 'ਚ ਸਮਾ ਜਾਂਦੇ ਬਾਬਾ ਜੀ। ਘਰਾਂ 'ਚ ਖਾਣਾ ਘੱਟ ਹੋਣ ਲੱਗਾ ਸੀ, ਬੱਚੇ ਭੁੱਖੇ ਤੋਂ ਤੜਪਦੇ ਸਨ। ਔਰਤਾਂ ਕਹਿੰਦੇ ਮੱਠ ਲਈ ਦੂਰ ਦੂਰ ਤੱਕ ਪਾਣੀ ਲੱਭਣ ਜਾਂਦੀਆਂ, ਪਰ ਖਾਲੀ ਹੱਥ ਵਾਪਸ ਆਉਂਦੀਆਂ। ਕਈ ਦਿਨਾਂ ਤੋਂ ਇੱਕ ਬੂੰਦ ਪਾਣੀ ਘਰ 'ਚ ਨਹੀਂ ਆਇਆ ਸੀ। ਵੱਡੇ ਬਜ਼ੁਰਗ ਖਾਮੋਸ਼ੀ ਨਾਲ ਬੈਠੇ ਰਹਿੰਦੇ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਇੰਨਾ ਬੁਰਾ ਸੋਕਾ ਕਦੇ ਪਹਿਲਾਂ ਦੇਖਿਆ ਹੀ ਨਹੀਂ ਸੀ। ਔਰ ਲੋਕਾਂ ਨੇ ਹਰ ਕੋਸ਼ਿਸ਼ ਕਰ ਲਈ, ਕਿਤੇ ਹਵਨ ਹੋਏ, ਕਿਤੇ ਦੁਆਵਾਂ ਕੀਤੀਆਂ ਗਈਆਂ, ਕਿਤੇ ਵਿਗਿਆਨਿਕ ਜਿਹੜੇ ਉਪਾਵਾਂ ਦੀਆਂ ਗੱਲਾਂ ਹੋਈਆਂ, ਪਰ ਨਤੀਜਾ ਕੁਛ ਨਾ ਨਿਕਲਿਆ। ਔਰ ਵੱਡੇ ਵੱਡੇ ਵੈਦ ਹਕੀਮ ਉਸ ਵੇਲੇ ਦੇ ਬਾਬਾ ਜੀ, ਅਧਿਕਾਰੀ ਪਿੰਡ ਦੇ ਸਰਵੇ ਕਰਦੇ ਹੋਏ ਬਸ ਇੰਨਾ ਕਹਿ ਪਾਉਂਦੇ ਕਿ ਜੇ Barish ਜਲਦੀ ਨਾ ਹੋਈ ਤਾਂ ਹਾਲਾਤ ਹੋਰ ਵੀ ਵਿਗੜ ਜਾਣਗੇ। ਔਰ ਵਿਗਿਆਨ ਦੀਆਂ ਸੀਮਾਵਾਂ ਸਭ ਦੇ ਸਾਹਮਣੇ ਖੁੱਲ੍ਹੀਆਂ ਪਈਆਂ ਸਨ। ਇੱਕ ਮਾਂ ਆਪਣੀ ਬਿਮਾਰ ਬੱਚੀ ਨੂੰ ਪੱਖਾ ਕਰਦੇ ਹੋਏ ਰੋ ਰਹੀ ਸੀ। ਬੱਚੀ ਬੁਖਾਰ ਤੋਂ ਤਪ ਰਹੀ ਸੀ ਤੇ ਬਾਰ-ਬਾਰ ਪਾਣੀ ਮੰਗ ਰਹੀ ਸੀ। ਅੱਛਾ, ਮਾਂ ਦੀਆਂ ਅੱਖਾਂ 'ਚ ਬੇਬਸੀ ਸੀ, ਕੀ ਦੱਸਾਂ ਇਸ ਨੂੰ ਕਿ ਸਾਡੇ ਕੋਲ ਪਾਣੀ ਨਹੀਂ ਹੈ, ਪਾਣੀ ਦਾ ਕਾਲ ਐਸਾ ਪੈ ਗਿਆ। ਇਹ ਦਰਦ ਹਰ ਘਰ ਦੀ ਕਹਾਣੀ ਸੀ। ਜਿਹੜਾ ਥੋੜ੍ਹਾ ਬਹੁਤਾ ਪਾਣੀ ਆਉਂਦਾ, ਜੇ ਕੋਈ ਲੈ ਆਉਂਦਾ ਤਾਂ ਉਹ ਪਾਣੀ ਵਰਤਿਆ ਜਾਂਦਾ ਬਾਬਾ ਜੀ, ਕਿਉਂਕਿ ਉਸ ਵੇਲੇ ਪਿੰਡ ਵੱਡਾ ਸੀ। ਸੋਕੇ ਦੇ ਨਾਲ ਨਾਲ ਡਰ ਵੀ ਫੈਲ ਚੁੱਕਾ ਸੀ। ਲੋਕ ਆਪਸ 'ਚ ਗੱਲਾਂ ਕਰਦੇ ਵੀ ਜੇ ਇਸ ਵਾਰ ਵੀ Barish ਨਾ ਹੋਈ ਤਾਂ ਕੀ ਕਰਾਂਗੇ।
ਜਾਂ ਅਸੀਂ ਇੱਥੇ ਜ਼ਿੰਦਾ ਰਹਿ ਪਾਵਾਂਗੇ? ਹਰ ਸਵਾਲ ਦਾ ਜਵਾਬ ਸਿਰਫ਼ ਖਾਮੋਸ਼ੀ ਦਿੰਦਾ ਬਾਬਾ ਜੀ। ਖਾਮੋਸ਼ੀ ਰਹਿ ਗਈ। ਉਮੀਦਾਂ ਟੁੱਟ ਚੁੱਕੀਆਂ ਸਨ। ਦਿਲ ਭਾਰੇ ਹੁੰਦੇ ਜਾ ਰਹੇ ਸੀ ਤੇ ਹਰ ਇਨਸਾਨ ਨੂੰ ਲੱਗਣ ਲੱਗਾ ਕਿ ਉਹਨਾਂ ਦੀਆਂ ਦੁਆਵਾਂ ਸ਼ਾਇਦ ਅਸਮਾਨ ਤੱਕ ਪਹੁੰਚਦੀਆਂ ਨਹੀਂ, ਜਾਂ ਸਾਡੀ Dua 'ਚ ਉਹ ਅਸਰ ਨਹੀਂ ਹੈ। ਇਸੇ ਦੌਰਾਨ ਇੱਕ ਖ਼ਬਰ ਜੰਗਲ 'ਚ ਅੱਗ ਵਾਂਗੂ ਫੈਲੀ ਕਿ ਬਾਬਾ ਤਾਜੁਦੀਨ ਸਾਹਿਬ ਜੋ ਹੈ, ਉਹ Tajabad ਤੋਂ ਬਾਹਰ ਨਿਕਲਣ ਵਾਲੇ ਹੈ। ਸੁਣਦੇ ਹੀ ਲੋਕਾਂ ਨੇ ਦਿਲਾਂ 'ਚ ਹਲਕੀ ਜਿਹੀ ਰੋਸ਼ਨੀ ਜਗ ਗਈ, ਜਿਵੇਂ ਹਨੇਰੇ 'ਚ ਕਿਸੇ ਨੇ ਦੀਵਾ ਜਗਾ ਦਿੱਤਾ ਹੋਵੇ। ਭੀੜ ਇਕੱਠੀ ਹੋਣ ਲੱਗੀ। ਸਭ ਦੀਆਂ ਨਜ਼ਰਾਂ ਬਸ ਇੱਕ ਹੀ ਉਮੀਦ ਤੇ ਟਿਕੀਆਂ ਸਨ ਕਿ ਅੱਜ ਰਹਿਮਤ ਦਾ ਦਰਵਾਜ਼ਾ ਖੁੱਲ੍ਹ ਜਾਵੇਗਾ, ਕਿਉਂਕਿ ਫਕੀਰ ਬੜੇ ਪਹੁੰਚੇ ਹੋਏ ਸੀ ਬਾਬਾ ਤਾਜੁਦੀਨ ਸਾਹਿਬ, ਔਰ ਬੜਾ ਪਿਆਰ ਸੀ ਸਾਰਿਆਂ ਨਾਲ। ਹੁਣ ਕੀ ਉਹ ਦਰਵਾਜ਼ਾ ਖੁੱਲ੍ਹ ਜਾਵੇਗਾ? ਕਿ ਬਾਬਾ ਜੀ ਦਾ ਇੱਕ ਇਸ਼ਾਰਾ ਆਸਮਾਨ ਦੀ ਖਾਮੋਸ਼ੀ ਤੋੜ ਦੇਵੇਗਾ? ਹਵਾ 'ਚ ਬੇਚੈਨੀ ਸੀ, ਕਿਉਂਕਿ ਫਕੀਰ ਜਿਹੜੇ ਹੁੰਦੇ, ਇਹਨਾਂ ਦੀ ਮੌਜ ਹੁੰਦੀ ਬਾਬਾ। ਪਰ ਇਸ ਬੇਚੈਨੀ 'ਚ ਇੱਕ ਮਿੱਠੀ ਜਿਹੀ ਉਮੀਦ ਵੀ ਲੁਕੀ ਹੋਈ ਸੀ। ਲੋਕ ਜਾਣਦੇ ਸਨ ਕਿ ਜਦੋਂ ਰੱਬ ਦਾ ਪਿਆਰਾ ਜਿਹੜਾ ਹੈ, ਜਿਹੜੇ ਉਹ ਸੋਹਣੇ ਰੱਬ ਦੇ ਪਿਆਰੇ ਹੈ, ਤੇ ਉਹ ਕਹਿ ਦੇਣ ਤੇ ਫਿਰ, ਕਿਉਂਕਿ ਜਿਨ੍ਹਾਂ ਨੇ ਪ੍ਰੇਮ ਪਾਇਆ ਹੁੰਦਾ ਹੈ, ਉਹਨਾਂ ਦੀ ਮਰਜ਼ੀ ਹੋ ਜਾਵੇ ਤਾਂ ਫਿਰ ਰਹਿਮਤ ਬਰਸਾਉਂਦਾ ਹੈ, ਮੀਂਹ ਵੀ ਬਰਸ ਸਕਦਾ ਹੈ, ਤਾਂ ਮੁਸੀਬਤਾਂ ਪਲ 'ਚ ਜਿਹੜੀਆਂ ਹੈ ਮਿਟ ਜਾਇਆ ਕਰਦੀਆਂ ਨੇ। ਔਰ ਇਹ ਉਹੀ ਪਲ ਹੈ ਜਿੱਥੋਂ ਕਹਾਣੀ ਸ਼ੁਰੂ ਹੁੰਦੀ ਹੈ, ਇੱਕ ਇਹੋ ਜਿਹੀ Karamaat ਦੀ, ਜਿਸ ਨੂੰ ਸੁਣ ਕੇ ਅੱਜ ਵੀ ਜਿਹੜੇ ਹੈ ਇਨਸਾਨਾਂ ਨੂੰ ਬਾਬਾ ਤਾਜੁਦੀਨ ਸਾਹਿਬ ਦੀ ਯਾਦ ਆਉਂਦੀ ਹੈ। ਤੇ ਇਹੀ ਵਜ੍ਹਾ ਸੀ ਕਿ ਹਰ ਇਨਸਾਨ ਦੀ ਧੜਕਣ ਤੇਜ਼ ਹੋ ਚੁੱਕੀ ਸੀ, ਕਿਉਂਕਿ ਸਾਰੇ ਮਹਿਸੂਸ ਕਰ ਰਹੇ ਸਨ ਕਿ ਅੱਜ ਕੁਛ ਇਹੋ ਜਿਹਾ ਹੋਣ ਵਾਲਾ ਹੈ ਜੋ ਉਹਨਾਂ ਦੀ ਜਿਹੜੀ ਹੈ ਇਸ ਮਾਯੂਸੀ ਨੂੰ ਦੂਰ ਕਰ ਦੇਵੇ। ਔਰ ਇਸੇ ਮਾਯੂਸੀ ਵਿੱਚ ਇੱਕ ਆਵਾਜ਼ ਉੱਠੀ, ਚਲੋ Tajabad, ਚਲੋ ਬਾਬਾ ਤਾਜੁਦੀਨ ਰਹਿਮਤੁੱਲਾ ਅਲੈਹ, ਉਹਨਾਂ ਦੇ ਕੋਲ ਚੱਲੀਏ, ਬਾਬਾ ਤਾਜੁਦੀਨ ਸਾਹਿਬ ਕੋਲ। ਪਹਿਲਾਂ ਤਾਂ ਕੋਈ ਲੋਕਾਂ ਨੇ ਸ਼ੱਕ ਨਾਲ ਕਿਹਾ ਕਿ ਇੰਨੀ ਵੱਡੀ ਮੁਸੀਬਤ ਕਿ ਹੁਣ ਕੋਈ ਰਾਹ ਤਾਂ ਬਚਿਆ ਨਹੀਂ। ਪਰ ਫਿਰ ਕਿਸੇ ਨੇ ਹੌਲੀ ਜਿਹੀ ਕਿਹਾ, ਜਦ ਜ਼ਮੀਨ ਮਦਦ ਨਾ ਕਰੇ, ਜਦ ਇਨਸਾਨ ਜਵਾਬ ਨਾ ਦੇਵੇ, ਤਾਂ ਦਰਵਾਜ਼ੇ ਬਦਲਣੇ ਪੈਂਦੇ ਆ। ਹੌਲੀ ਹੌਲੀ ਭੀੜ ਵਧਣ ਲੱਗੀ। ਘਰਾਂ 'ਚ ਇੱਕ ਹੀ ਗੱਲ ਹੋ ਰਹੀ ਸੀ ਵੀ ਅੱਜ ਬਾਬਾ ਜੀ ਤੋਂ ਗੁਹਾਰ ਲਗਾਵਾਂਗੇ, ਕਿਉਂਕਿ ਉਹ ਜ਼ਿਆਦਾਤਰ ਅੰਦਰ ਰਹਿਣ ਲੱਗ ਪਏ ਸੀ ਤੇ ਜੇ ਉਹਨਾਂ ਦੀ ਰਹਿਮਤ ਵੱਲ ਇਸ਼ਾਰਾ ਹੋ ਗਿਆ ਤਾਂ ਆਸਮਾਨ ਵੀ ਪਿਘਲ ਸਕਦਾ ਹੈ। ਸੋਕੇ ਦੀ ਇਹ ਤਫਸੀਲ, ਦਰਦ ਦਾ ਇਹ ਤੂਫਾਨ ਸਭ ਲੋਕਾਂ ਨੂੰ ਇੱਕ ਹੀ ਜਗ੍ਹਾ ਲੈ ਜਾ ਰਿਹਾ ਸੀ, ਉਸ ਰੂਹਾਨੀ ਸਹਾਰੇ ਵਿੱਚ ਜਿਸ ਦੀਆਂ ਦੌੜਦੀਆਂ ਨਜ਼ਰਾਂ ਰੱਬ ਦੀ ਰਹਿਮਤ ਦਾ ਇੰਤਜ਼ਾਰ ਕਰਦੀਆਂ ਨੇ। ਤੇ ਇਹੀ ਸੰਘਰਸ਼ ਉਹਨਾਂ ਨੂੰ ਉਸ ਮੋੜ ਵੱਲ ਲੈ ਕੇ ਜਾ ਰਿਹਾ ਸੀ ਜਿੱਥੇ ਇੱਕ ਇਸ਼ਾਰਾ ਪੂਰੇ ਆਸਮਾਨ ਦੀ ਤਕਦੀਰ ਬਦਲਣ ਵਾਲਾ ਸੀ। ਬਾਬਾ ਜੀ, Tajabad ਦੀਆਂ ਗਲੀਆਂ 'ਚ ਉਸ ਦਿਨ ਇੱਕ ਅਜੀਬ ਜਿਹਾ ਸੰਨਾਟਾ ਸੀ। ਲੋਕ ਚੁੱਪਚਾਪ ਤੇਜ਼ ਕਦਮਾਂ ਨਾਲ ਇੱਕ ਹੀ ਦਿਸ਼ਾ ਵੱਲ ਵਧ ਰਹੇ ਸੀ, ਬਾਬਾ ਤਾਜੁਦੀਨ ਸਾਹਿਬ ਦੇ ਦਰਬਾਰ ਵੱਲ। ਅੱਛਾ, ਹਰ ਚਿਹਰੇ ਤੇ ਥਕਾਵਟ ਸੀ, ਮਗਰ ਅੱਖਾਂ 'ਚ ਉਮੀਦ ਦੀ ਹਲਕੀ ਜਿਹੀ ਰੋਸ਼ਨੀ।
ਚਮਕ ਰਹੀ ਸੀ। ਐਦਾਂ ਲੱਗ ਰਿਹਾ ਸੀ ਕਿ ਜਿਵੇਂ ਪੂਰੀ ਬਸਤੀ ਜਿਹੜੀ ਹੈ ਆਪਣੀਆਂ ਸਾਰੀਆਂ ਸਾਹਵਾਂ ਰੋਕ ਕੇ ਨਾ ਇੱਕ ਹੀ ਉਮੀਦ ਤੇ ਟਿਕੀ ਹੋਈ ਹੋਵੇ। ਦੂਰੋਂ ਹੀ ਬਾਬਾ ਜੀ ਦੇ ਮੁਰੀਦਾਂ ਨੇ ਖਬਰ ਦਿੱਤੀ ਕਿ ਅੱਜ ਬਾਬਾ ਜਿਹੜੇ ਨੇ, ਬਾਬਾ ਤਾਜੁਦੀਨ ਸਾਹਿਬ, ਉਹ ਬਾਹਰ ਤਸ਼ਰੀਫ ਲੈਣ ਵਾਲੇ ਨੇ, ਕਿ ਉਹ ਬਾਹਰ ਆਉਣਗੇ ਅੱਜ, ਕਿਉਂਕਿ ਜ਼ਿਆਦਾਤਰ ਬੰਦਗੀ ਦੇ ਵਿੱਚ ਰਹਿੰਦੇ ਸਨ। ਇਹ ਸੁਣਦੇ ਹੀ ਜਿਹੜੇ ਔਰਤਾਂ ਸਨ, ਮਰਦ ਸਨ, ਬੱਚੇ ਸਨ, ਉਹਨਾਂ ਦੇ ਕਦਮ ਖੁਦ ਬ ਖੁਦ ਤੇਜ਼ ਹੋ ਗਏ। ਕੋਈ ਵੀ ਇਹ ਮੌਕਾ ਗਵਾਉਣਾ ਨਹੀਂ ਚਾਹੁੰਦਾ ਸੀ ਉਹ ਫਕੀਰ ਦੇ ਦੀਦਾਰ ਹੋ ਜਾਣ। ਸਭ ਜਾਣਦੇ ਕਿ ਜੇ ਉਹਨਾਂ ਨੂੰ ਆਪਣੇ ਦਿਲ ਦੀ ਆਪਾਂ ਗੱਲ ਸੁਣਾਵਾਂਗੇ ਤਾਂ ਉਹ ਸਾਡਾ ਕੋਈ ਹੱਲ ਕਰ ਸਕਦੇ ਆ। ਉਹ ਬੜੇ ਪਾਕੀਜ਼ਾ ਜਿਹੜੇ ਹੈ ਫਕੀਰ ਹੈ, ਬੜੇ ਪਹੁੰਚੀ ਹੋਈ ਹਸਤੀ ਹੈ। ਤੇ ਜੇ ਹੁਣ ਵੀ ਆਸਮਾਨ ਨੇ Rehmat ਵੀ, ਸਭ ਜਾਣਦੇ ਸੀ ਕਿ ਜੇ ਹੁਣ ਵੀ ਆਸਮਾਨ ਨੂੰ Rehmat ਦੀ ਵੱਲ ਮੋੜਨਾ ਹੈ, ਵੀ ਉਹ ਰੰਗ ਨਜ਼ਾਰਾ ਜੋ ਸਾਨੂੰ ਚਾਹੀਦਾ ਹੈ, ਜੇ ਸਾਨੂੰ ਮਿਲਣਾ ਚਾਹੀਦਾ ਹੈ, ਉਹ ਬਾਬਾ ਜੀ ਦੇ ਦਰਬਾਰ ਤੇ ਜਿਹੜਾ ਹੈ ਜਾਂ ਬਾਬਾ ਜੀ ਜੋ ਨਜ਼ਾਰਾ ਇਸ਼ਾਰਾ ਕਰ ਦੇਣ ਤਾਂ ਬਾਬਾ ਜੀ ਕਹਿੰਦੇ ਹੁੰਦਾ ਵਲੀਆਂ ਦੀ ਅੱਖ ਵਿੱਚ ਇੰਨਾ ਅਸਰ, ਇਹ ਮਿੱਠਾ ਕਰ ਦਿੰਦੇ ਖੂਹਾਂ ਖਾਰਿਆਂ ਨੂੰ, ਤੇ ਫਿਰ ਮੀਂਹ ਦੀ ਕਿਹੜੀ ਗੱਲ ਹੈ। ਇਹਨੂੰ ਆਪਾਂ ਇੱਦਾਂ ਮੰਨ ਲਓ ਵੀ ਹੁਣ ਜਿਹੜੇ ਰੱਬ ਨਾਲ ਜੁੜੇ ਹੁੰਦੇ ਆ ਨਾ, ਉਹ ਕੁਛ ਵੀ ਕਰ ਸਕਦੇ ਆ। ਪਰ ਗੱਲ ਇਹ ਵੀ ਉਹ ਪਰਮਾਤਮਾ ਦੇ ਨਾਲ ਕਿਸ ਹਿਸਾਬ ਨਾਲ ਜੁੜੇ ਹੈ, ਕਿਸ ਰੰਗਾਂ ਨਾਲ ਜੁੜੇ ਹੈ, ਇਹ ਕਥਾ ਜ਼ਰਾ ਗੌਰ ਕਰਨਾ, ਕਹਾਣੀ ਤੇ ਗੌਰ। ਉਹ ਕਹਿੰਦੇ ਵੀ ਬਾਬਾ ਜੀ ਦਾ ਦਰਬਾਰ ਹੀ ਸਹਾਰਾ ਹੈ। ਭੀੜ Tajabad ਦੇ ਜਿਹੜਾ ਹੈ ਉੱਥੇ ਇਕੱਠੀ ਹੋਣ ਲੱਗੀ। ਕਿਸੇ ਦੇ ਹੱਥ 'ਚ ਸੁੱਕੀ ਫਸਲ ਦਾ ਇੱਕ ਟੁਕੜਾ ਸੀ, ਕਿਸੇ ਦੇ ਹੱਥ 'ਚ ਪਾਣੀ ਨੇ ਖਾਲੀ ਬਰਤਨ ਬਾਬਾ ਜੀ। ਕੁਛ ਲੋਕ ਬੱਚਿਆਂ ਨੂੰ ਗੋਦੀ 'ਚ ਲਏ ਹੋਏ ਸਨ। ਉਹ ਸਮਾਂ ਇੱਦਾਂ ਦਾ ਹੀ ਪੁਰਾਣਾ। ਹੁਣ ਜਿਨ੍ਹਾਂ ਦੇ ਚਿਹਰੇ ਦੱਸ ਰਹੇ ਸੀ ਕਿ ਉਹ ਕਈ ਦਿਨਾਂ ਤੋਂ ਇੱਕ ਬੂੰਦ ਪਾਣੀ ਨੂੰ ਤਰਸ ਰਹੇ ਹੈ, ਮਾਹੌਲ 'ਚ ਹੌਲੀ ਹੌਲੀ ਜਿਹੜਾ ਹੈ ਉਹ ਰੰਗ ਭਰਨ ਲੱਗਾ ਸੀ, ਮਗਰ ਦਿਲ 'ਚ ਦੁਆਵਾਂ ਸਨ। ਅਚਾਨਕ ਚੁੱਪੀ ਜਿਹੀ ਛਾ ਗਈ। ਬਾਬਾ ਤਾਜੁਦੀਨ ਸਾਹਿਬ ਬਾਹਰ ਨਿਕਲ ਰਹੇ ਸਨ ਤੇ ਉਹਨਾਂ ਦੇ ਚਿਹਰੇ ਨੂਰ ਨਾਲ ਚਮਕ ਰਿਹਾ ਸੀ। ਉਹਨਾਂ ਦੀ ਚਾਲ 'ਚ ਇੱਕ ਅਜਿਹੀ ਖਾਮੋਸ਼ੀ ਜਿਸ ਨੂੰ ਵੇਖ ਕੇ ਲੋਕਾਂ ਦੇ ਦਿਲ ਖੁਦ ਬ ਖੁਦ ਝੁਕਣ ਲੱਗੇ। ਭੀੜ ਜਿਹੜਾ ਹੈ ਸੁੰਗੜ ਕੇ ਦੋਵੇਂ ਪਾਸੇ ਖੜ੍ਹੀ ਹੋ ਗਈ। ਕਿਸੇ ਦੀ ਹਿੰਮਤ ਨਹੀਂ ਸੀ ਕਿ ਆਵਾਜ਼ ਕੱਢੇ, ਕਿਉਂਕਿ ਫਕੀਰ ਜਿਹੜੇ ਹੁੰਦੇ ਇਹ ਮਸਤੀ ਦੇ ਮਾਲਕ ਹੁੰਦੇ, ਆਪਣੇ ਰਾਹ ਨੂੰ ਚੱਲਦੇ। ਉਸੇ ਵਕਤ ਇੱਕ ਬਜ਼ੁਰਗ ਔਰਤ ਅੱਗੇ ਵਧੀ, ਉਹਨੇ ਕੰਬਦੇ ਹੱਥਾਂ ਨਾਲ ਆਪਣੇ ਅੱਥਰੂ ਪੂੰਝੇ ਤੇ ਕਹਿਣ ਲੱਗੀ, ਸੈਯਦੀ, ਫਕੀਰ ਸੈਯਦ ਕਹਿੰਦੇ, ਸੈਯਦੀ, ਜੇ ਅੱਜ Rehmat ਨਾ ਬਰਸੀ ਤਾਂ ਸਾਡੇ ਬੱਚਿਆਂ ਦਾ ਕੀ ਹਾਲ ਹੋਏਗਾ? ਸਾਡੇ ਤਾਂ ਘਰ ਉਜੜ ਜਾਣਗੇ। ਉਹਦੀ ਆਵਾਜ਼ ਇੰਨੀ ਟੁੱਟੀ ਹੋਈ ਸੀ ਕਿ ਹਰ ਵਿਅਕਤੀ ਦੇ ਦਿਲ 'ਚ ਦਰਦ ਦੀ ਲਹਿਰ ਦੌੜ ਗਈ। ਬਾਬਾ ਤਾਜੁਦੀਨ ਸਾਹਿਬ ਨੇ ਉਸ ਔਰਤ ਨੂੰ ਵੇਖਿਆ, ਕਹਿੰਦੇ, ਇਹ ਕਹਾਣੀ ਹੈ, ਜ਼ਰਾ ਗੌਰ ਕਰਨਾ। ਫਿਰ ਕੁਛ ਦੂਰੀ ਤੇ ਖੜ੍ਹੇ ਆਸਮਾਨ ਵੱਲ ਨਜ਼ਰ ਚੁੱਕੀ ਉਹਨਾਂ ਦਾ ਚਿਹਰਾ ਖਾਮੋਸ਼ ਸੀ, ਮਗਰ ਖਾਮੋਸ਼ੀ 'ਚ ਸਕੂਨ ਵੀ ਸੀ। ਇੱਦਾਂ ਲੱਗਦਾ ਸੀ ਜਿਵੇਂ ਉਹ ਪਹਿਲਾਂ ਤੋਂ ਜਾਣਦੇ ਹੋਣ ਕਿ ਅੱਜ ਕੀ ਹੋਣ ਵਾਲਾ ਹੈ। ਭੀੜ ਦੇ ਵਿਚਕਾਰ ਦੱਬੀਆਂ ਦੱਬੀਆਂ ਸਰਗੋਸ਼ੀਆਂ ਹੋਣ ਲੱਗੀਆਂ ਕਿ ਬਾਬਾ ਜੀ ਕੋਈ ਇਸ਼ਾਰਾ ਦੇਣਗੇ, ਕਿ ਅੱਜ Dua ਕਬੂਲ ਹੋਵੇਗੀ, ਕਿ ਅੱਜ ਅਸਮਾਨ ਬਦਲੇਗਾ। ਹਵਾ ਵੀ ਮੰਨੋ ਠਹਿਰ ਗਈ ਸੀ। ਸੂਰਜ ਦੀ ਤਪਾ ਦੇਣ ਵਾਲੀ ਗਰਮੀ ਵੀ ਇੱਕ ਪਲ ਲਈ ਕਮਜ਼ੋਰ ਪੈ ਗਈ। ਹਰ ਨਜ਼ਰ ਬਾਬਾ ਤਾਜੁਦੀਨ ਸਾਹਿਬ ਤੇ ਟਿਕੀ ਹੋਈ ਸੀ, ਹਰ ਸਾਹ ਅਟਕੀ ਹੋਈ ਸੀ। ਤੇ ਫਿਰ ਬਾਬਾ ਤਾਜੁਦੀਨ ਸਾਹਿਬ ਨੇ ਹੌਲੀ ਜਿਹੀ ਚਾਲ ਨਾਲ ਕੁਝ ਕਦਮ ਅੱਗੇ ਵਧਾਏ। ਉਹਨਾਂ ਦਾ ਰੁੱਖ ਜਿਹੜਾ ਸੀ ਆਸਮਾਨ ਵੱਲ ਸੀ ਤੇ ਭੀੜ ਨੂੰ ਮਹਿਸੂਸ ਹੋਇਆ ਕਿ ਇਹ ਪਲ ਸਧਾਰਨ ਨਹੀਂ, ਬਲਕਿ ਕਿਸੇ ਵੱਡੀ Rehmat ਦਾ ਦਰਵਾਜ਼ਾ ਬਣਨ ਵਾਲਾ ਹੈ। ਅੱਛਾ, ਲੋਕਾਂ ਦੇ ਦਿਲ ਤੇਜ਼ ਧੜਕਣ ਲੱਗੇ। ਉਮੀਦ ਦਾ ਤੂਫਾਨ ਉੱਠ ਚੁੱਕਾ ਸੀ ਤੇ ਹਰ ਇਨਸਾਨ ਮਹਿਸੂਸ ਕਰ ਰਿਹਾ ਸੀ ਕਿ ਹੁਣ ਕੁਝ ਹੋਣ ਵਾਲਾ ਹੈ, ਕੁਝ ਵੱਡਾ ਹੋਣ ਵਾਲਾ ਹੈ। ਉਸ ਪਲ Tajabad ਦੀ ਫਿਜ਼ਾ 'ਚ ਅਜਿਹਾ ਸੰਨਾਟਾ ਉਤਰਿਆ ਕਿ ਜਿੱਦਾਂ ਮੰਨੋ ਵੀ ਪੂਰੀ ਦੁਨੀਆ ਆਪਣੀਆਂ ਸਾਹਾਂ ਰੋਕ ਕੇ ਇੰਤਜ਼ਾਰ ਕਰ ਰਹੀ ਹੋਵੇ। ਸੂਰਜ ਸਿਰ ਤੇ ਜਿਹੜਾ ਹੈ ਜਲਦਾ ਹੋਇਆ ਖੜ੍ਹਾ ਸੀ, ਧਰਤੀ ਤਪ ਕੇ ਅੰਗਾਰ ਬਣ ਚੁੱਕੀ ਸੀ ਤੇ ਭੀੜ ਦੀਆਂ ਅੱਖਾਂ ਬਸ ਇੱਕ ਦਿਸ਼ਾ ਵੱਲ ਟਿਕੀਆਂ ਹੋਈਆਂ ਸਨ, ਬਾਬਾ ਤਾਜੁਦੀਨ ਸਾਹਿਬ ਵੱਲ। ਕੋਈ ਹਲਚਲ ਨਹੀਂ, ਕੋਈ ਆਵਾਜ਼ ਨਹੀਂ, ਬਸ ਉਮੀਦ ਦੀਆਂ ਧੜਕਣਾਂ। ਬਾਬਾ ਤਾਜੁਦੀਨ ਸਾਹਿਬ ਨੇ ਅਸਮਾਨ ਵੱਲ ਨਜ਼ਰ ਚੁੱਕੀ। ਉਹਨਾਂ ਦੀਆਂ ਅੱਖਾਂ 'ਚ ਇੱਕ ਅਜੀਬ ਜਿਹਾ ਸਕੂਨ ਸੀ, ਜਿਵੇਂ ਉਹ ਧਰਤੀ ਦੀ ਪੁਕਾਰ ਤੇ ਆਸਮਾਨ ਦੀ ਖਾਮੋਸ਼ੀ ਦੋਵਾਂ ਨੂੰ ਇਕੱਠੇ ਸੁਣ ਰਹੇ ਹੋਣ। ਲੋਕ ਉਹਨਾਂ ਦੀ ਹਰ ਹਰਕਤ ਨੂੰ ਇਸ ਤਰੀਕੇ ਨਾਲ ਵੇਖ ਰਹੇ ਸੀ ਜਿਵੇਂ ਜ਼ਿੰਦਗੀ ਦਾ ਆਖਰੀ ਜਵਾਬ ਉੱਥੋਂ ਹੀ ਮਿਲਣ ਵਾਲਾ ਹੈ। ਕੁਝ ਪਲ ਇੰਝ ਹੀ ਖਾਮੋਸ਼ੀ 'ਚ ਬੀਤੇ। ਭੀੜ ਦਾ ਹਰ ਇਨਸਾਨ Dua 'ਚ ਡੁੱਬ ਚੁੱਕਾ ਸੀ। ਅਚਾਨਕ ਬਾਬਾ ਤਾਜੁਦੀਨ ਸਾਹਿਬ ਨੇ ਆਪਣਾ ਸੱਜਾ ਹੱਥ ਹੌਲੀ ਨਾਲ ਚੁੱਕਿਆ ਤੇ ਇਹ ਇਸ਼ਾਰਾ ਬਹੁਤ ਹਲਕਾ ਸੀ, ਮਗਰ ਲੋਕਾਂ ਦੇ ਦਿਲਾਂ 'ਚ ਜਿਵੇਂ ਬਿਜਲੀ ਵਾਂਗ ਉਤਰਿਆ। ਇੱਦਾਂ ਲੱਗਿਆ ਜਿਵੇਂ ਰੂਹਾਂ 'ਚ ਕੋਈ ਕੰਬਣੀ ਦੌੜ ਗਈ ਹੋਵੇ। ਇੱਕ ਮਾਂ ਨੇ ਆਪਣੇ ਬੱਚੇ ਨੂੰ ਛਾਤੀ ਨਾਲ ਲਗਾਉਂਦੇ ਹੋਏ ਬੋਲੀ, "ਬਸ ਹੁਣ Rehmat ਬਰਸੇਗੀ, ਬਸ ਹੁਣ Rehmat ਬਰਸੇ।" ਕਿਉਂਕਿ Yaqeen ਸੀ ਬਾਬਾ ਜੀ, Yaqeen ਸੀ ਬਾਬਾ ਤਾਜੁਦੀਨ ਸਾਹਿਬ ਤੇ। ਫਿਰ ਬਾਬਾ ਜੀ ਨੇ ਆਸਮਾਨ ਵੱਲ ਵੇਖਦੇ ਹੋਏ ਸਿਰਫ ਇੱਕ ਛੋਟਾ ਜਿਹਾ ਇਸ਼ਾਰਾ ਕੀਤਾ, ਜਿਵੇਂ ਬੱਦਲਾਂ ਨੂੰ ਬੁਲਾ ਰਹੇ ਹੋਣ, ਜਿਵੇਂ Barish ਨੂੰ ਹੁਕਮ ਦੇ ਰਹੇ ਹੋਣ। ਭੀੜ ਦੇ ਅੰਦਰ ਖਾਮੋਸ਼ ਲਹਿਰ ਉੱਠੀ। ਕਿਸੇ ਨੇ ਕਿਹਾ, "ਦੇਖੋ, ਇਸ਼ਾਰਾ ਹੋ ਗਿਆ।" ਕਿਸੇ ਨੇ ਕੰਬਦੇ ਹੋਏ ਕਿਹਾ, "ਹੁਣ ਬਸ ਇੰਤਜ਼ਾਰ ਹੈ।" ਤੇ ਫਿਰ ਕੁਝ ਹੀ ਸੈਕਿੰਡਾਂ 'ਚ ਹਵਾ ਬਦਲਣ ਲੱਗੀ। ਗਰਮ ਹਵਾ ਠੰਡੀ ਹਵਾ 'ਚ ਬਦਲ ਗਈ। ਰੁੱਖਾਂ ਦੀਆਂ ਸੁੱਕੀਆਂ ਟਾਹਣੀਆਂ ਹਿੱਲਣ ਲੱਗੀਆਂ। ਆਸਮਾਨ ਦੇ ਇੱਕ ਕੋਨੇ ਤੋਂ ਹਲਕੇ ਕਾਲੇ ਬੱਦਲ ਉੱਠੇ, ਫਿਰ ਫੈਲਦੇ ਗਏ। ਲੋਕਾਂ ਨੇ ਇੱਕ ਦੂਜੇ ਵੱਲ ਹੈਰਾਨੀ ਨਾਲ ਵੇਖਿਆ, ਇਹ ਕਿਵੇਂ ਹੋ ਸਕਦਾ ਹੈ? ਇੰਨੀ ਜਲਦੀ ਬੱਦਲ ਘਿਰਦੇ ਗਏ ਬਾਬਾ ਜੀ, ਕਾਲੇ ਹੁੰਦੇ ਗਏ ਤੇ ਉਹਨਾਂ ਦੀ ਗੜਗੜਾਹਟ ਨਾਲ ਧਰਤੀ ਜਿਵੇਂ ਜਾਗ ਉੱਠੀ। ਛੋਟੇ ਛੋਟੇ ਬੱਚੇ ਸੀ ਜੋ ਬਾਬਾ ਜੀ, ਉਹ ਡਰ ਗਏ ਕਿ ਐਦਾਂ ਹੀ ਕਾਲਾ ਹੋ ਗਿਆ ਨਾ ਇੱਕਦਮ ਹੀ ਆਸਮਾਨ ਜਿਹੜਾ।
ਤੇ ਫਿਰ ਅਚਾਨਕ ਪੂਰਾ ਆਸਮਾਨ ਬਰਸਣ ਲੱਗਾ। ਏਦਾਂ ਲੱਗਾ ਜਿਵੇਂ ਬੱਦਲਾਂ ਨੇ ਮਹੀਨਿਆਂ ਦਾ ਸਾਰਾ ਪਾਣੀ ਇੱਕੋ ਪਲ 'ਚ ਛੱਡ ਦਿੱਤਾ ਹੋਵੇ। ਲੋਕ ਬਾਬਾ ਜੀ ਕੁਛ ਚੀਕ ਪਏ, ਕੁਛ ਰੋ ਪਏ, ਕੁਛ ਸਜਦਾ ਕਰਨ ਲੱਗੇ। ਕਿਸੇ ਨੇ Dua 'ਚ ਹੱਥ ਚੁੱਕੇ, ਕਿਸੇ ਨੇ ਮਿੱਟੀ ਨੂੰ ਚੁੰਮ ਲਿਆ। ਕਿਸਾਨ ਆਪਣੇ ਸੁੱਕੇ ਖੇਤਾਂ ਵੱਲ ਭੱਜੇ। ਉਹਨਾਂ ਨੇ ਚਿੱਕੜ ਬਣਦੀ ਜਿਹੜੀ ਹੈ ਮਿੱਟੀ ਨੂੰ ਹੱਥਾਂ 'ਚ ਭਰ ਕੇ ਆਪਣੇ ਸੀਨੇ ਨਾਲ ਲਾ ਲਿਆ। ਕਹਿੰਦੇ, ਅੱਜ ਜ਼ਿੰਦਗੀ ਵਾਪਸ ਆ ਗਈ। ਇੱਕ ਕਿਸਾਨ ਰੋਂਦੇ ਹੋਏ ਬੋਲਿਆ। ਔਰਤਾਂ ਆਪਣੇ ਮਟਕਿਆਂ ਨੂੰ Barish ਹੇਠ ਲੈ ਕੇ ਦੌੜ ਪਈਆਂ। ਬੱਚੇ ਹੱਸਦੇ ਕੂਦਦੇ, ਕਦੇ ਅਸਮਾਨ ਨੂੰ ਵੇਖਦੇ, ਕਦੇ ਬਾਬਾ ਤਾਜੁਦੀਨ ਸਾਹਿਬ ਵੱਲ। ਬਜ਼ੁਰਗ ਲੋਕ Barish 'ਚ ਭਿੱਜੇ ਹੋਏ ਜਿਹੜੇ ਆ ਅੱਥਰੂ ਪੂੰਝਦੇ, ਮਗਰ ਚਿਹਰੇ ਮੁਸਕਰਾਉਂਦਾ ਰਿਹਾ। ਲੋਕ ਇੱਕ ਦੂਜੇ ਨੂੰ ਬਸ ਇਹੀ ਇੱਕ ਹੀ ਗੱਲ ਕਹਿੰਦੇ ਕਿ ਇਹ ਰੱਬ ਦੀ Rehmat ਹੈ ਤੇ ਬਾਬਾ ਤਾਜੁਦੀਨ ਸਾਹਿਬ ਦੇ ਇੱਕ ਇਸ਼ਾਰੇ ਦੀ ਜਿਹੜੀ ਹੈ ਉਹ Rehmat ਬਰਸੀ ਹੈ, ਇੱਕ ਇਸ਼ਾਰੇ ਨਾਲ। ਬਾਬਾ ਤਾਜੁਦੀਨ ਉੱਥੇ ਹੀ ਖੜ੍ਹੇ ਸੀ, ਉੱਥੇ ਹੀ ਖੜ੍ਹੇ ਰਹੇ। Barish ਉਹਨਾਂ ਦੇ ਕੱਪੜਿਆਂ ਨੂੰ ਭਿਓ ਰਹੀ ਸੀ, ਮਗਰ ਉਹਨਾਂ ਦੇ ਚਿਹਰੇ ਤੇ ਉਹ ਸ਼ਾਂਤ ਮੁਸਕਾਨ ਸੀ ਜੋ ਸਿਰਫ ਰੱਬ ਦੇ ਨੇੜਲੇ ਬੰਦਿਆਂ ਦੀ ਹੀ ਜਿਹੜੀ ਹੈ ਉਹ ਨੂਰ ਹੋਇਆ ਕਰਦਾ ਹੈ। ਭੀੜ ਦੀ ਰੂਹ ਅੱਜ Yaqeen ਨਾਲ ਭਰ ਗਈ ਸੀ। ਹਰ ਦਿਲ ਜਿਹੜਾ ਹੈ ਗਵਾਹੀ ਦੇ ਰਿਹਾ ਸੀ ਕਿ ਜਦੋਂ ਰੱਬ ਚਾਹਵੇ ਤਾਂ ਇੱਕ ਇਸ਼ਾਰਾ ਵੀ ਆਸਮਾਨ ਦੀ ਤਕਦੀਰ ਬਦਲ ਸਕਦਾ ਹੈ। ਔਰ ਇਹ Karamaat ਸਿਰਫ Barish ਦੀ ਨਹੀਂ ਸੀ ਬਾਬਾ ਜੀ, ਇਹ Yaqeen ਦੀ ਵਾਪਸੀ ਸੀ। ਇਹ Yaqeen ਹੈ, ਉਮੀਦ ਦੀ ਜਿੱਤ ਹੋਈ ਹੈ। ਜਿੱਦਾਂ ਸਾਈਂ ਜੀ ਕਹਿੰਦੇ ਸੀ, "क्या दीवारें बोलती हैं?" ਨਹੀਂ, Yaqeen ਬੋਲਤਾ। ਉਹ ਪਿਆਰ ਦੀ ਨਿਸ਼ਾਨੀ ਸੀ ਬਾਬਾ ਜੀ, ਜੋ ਰੱਬ ਆਪਣੇ ਖਾਸ ਬੰਦਿਆਂ ਨੂੰ ਦਿੰਦਾ ਹੈ। ਲੋਕ ਘਰਾਂ ਨੂੰ ਮੁੜਦੇ ਹੋਏ ਬਾਰ-ਬਾਰ ਪਿੱਛੇ ਮੁੜਦੇ ਜਿੱਥੇ ਬਾਬਾ ਜੀ ਖੜ੍ਹੇ ਸਨ। ਉਹਨਾਂ ਦੀ ਖਾਮੋਸ਼ ਮੁਸਕਾਨ ਸਭ ਦੇ ਦਿਲਾਂ 'ਚ ਇੱਕ ਨਵੀਂ ਰੋਸ਼ਨੀ ਜਗਾ ਰਹੀ ਸੀ। ਸੋ ਜ਼ਰਾ ਗੌਰ ਕਰਨਾ, ਇਹ ਗੱਲ ਯਾਦ ਰੱਖਣਾ ਕਿ ਇਹ ਇੱਕ ਕਹਾਣੀ ਹੈ, ਇਹ ਜੋ ਦੱਸੀ ਜਾਂਦੀ ਹੈ ਬਾਬਾ ਤਾਜੁਦੀਨ ਸਾਹਿਬ ਨਾਲ ਰਿਲੇਟਡ ਹੈ। ਔਰ ਉੱਥੇ ਲੋਕਾਂ ਨੇ ਇਹ ਨਜ਼ਾਰਾ ਦੇਖਿਆ ਹੈ, ਇਹ ਨਜ਼ਾਰਾ ਉੱਥੇ ਲੋਕਾਂ ਨੇ ਦੇਖਿਆ ਹੈ, ਤਾਂ ਹੀ ਇਹ ਗੱਲ ਆਂਦੀ ਹੈ। ਹੁਣ ਜ਼ਰਾ ਗੌਰ ਕਰਨਾ ਕਿ ਜਿੱਥੇ ਪਾਣੀ ਨਹੀਂ ਸੀ, ਉਹਦੀ Rehmat ਹੈ ਜਿਹੜੀ ਨੇਮਤ ਆ ਇਹ ਰੱਬ ਦੀ, ਖੁਦਾ ਦੀ, ਉਸ ਈਸ਼ਵਰ ਦੀ, ਜਲ ਜਿਹੜਾ ਹੈ ਨੇਮਤ ਹੈ ਉਹਦੀ। ਤੇ ਜਦੋਂ ਉਹ ਨੇਮਤ ਇਨਸਾਨਾਂ ਤੱਕ ਨਾ ਪਹੁੰਚੇ ਤੇ ਕਿੰਨਾ ਬੁਰਾ ਹਾਲ ਹੋ ਜਾਂਦਾ ਹੈ। ਤੇ ਉਹ ਰੱਬ ਦੇ ਵਲੀ ਦੇ ਇੱਕ ਇਸ਼ਾਰੇ ਤੇ ਬਾਬਾ ਜੀ, ਰੱਬ ਦਾ ਜਿਹੜਾ ਪਿਆਰਾ ਹੈ ਮਹਾਪੁਰਸ਼, ਉਹਦੇ ਇੱਕ ਇਸ਼ਾਰੇ ਤੇ ਉਹਨੇ ਬਰਸਾਣਾ ਸ਼ੁਰੂ ਕਰ ਦਿੱਤਾ। ਇਹ ਵੀ ਰੰਗ ਨਜ਼ਾਰੇ ਹੈ। ਹੁਣ ਇੱਥੇ ਉਹ Karamaat ਦੀ ਗੱਲ ਇੱਕ ਅਲੱਗ ਹੋ ਗਈ, ਪਰ ਗੱਲ ਇਹ ਹੈ ਵੀ ਜਿਹੜਾ ਇਨਸਾਨ ਉਹਨਾਂ ਨਾਲ ਜੁੜਿਆ ਹੈ, ਜੋ ਪਾਕ ਉਹਨਾਂ ਦੇ ਜਿਨ੍ਹਾਂ ਨੇ ਮੁਕਾਮ ਹਾਸਲ ਕੀਤੇ, ਕੁਛ ਵੀ ਕਰ ਸਕਦੇ ਬਾਬਾ ਜੀ, ਆਪਣੀਆਂ ਮੰਜ਼ਿਲਾਂ ਨੂੰ ਪਾ ਸਕਦੇ, ਕੋਈ ਵੀ ਮੰਜ਼ਿਲ ਹੋਵੇ। ਜ਼ਰਾ ਗੌਰ ਕਰਨਾ। ਸੋ ਜੇ ਇਹ ਕਹਾਣੀ ਜਿਹੜੀ ਹੈ ਦਿਲ ਨੂੰ ਛੂਹ ਗਈ ਹੋਵੇ ਤਾਂ ਬਾਬਾ ਜੀ Dua 'ਚ ਜ਼ਰੂਰ ਯਾਦ ਰੱਖਣਾ, ਭੁੱਲ ਨਾ ਜਾਣਾ ਕਿਤੇ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ।
ਬਾਬਾ ਤਾਜੁਦੀਨ ਸਾਹਿਬ ਨੂੰ ਪ੍ਰਣਾਮ ਹੈ, ਸਲਾਮ ਹੈ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ।